ਮਾਨ ਸਾਹਿਬ ਹਮੇਸ਼ਾ ਜਿਹੜੇ ਜਦੋਂ ਇੱਥੇ ਵਿਧਾਨ ਸਭਾ 'ਚ ਖੜੇ ਹੁੰਦੇ ਨੇ, ਉਦੋਂ ਵੀ ਜਿਹੜਾ ਕਹਿੰਦੇ ਨੇ ਕਿ ਜਿਹੜੇ ਬਾਕੀ ਐਮਐਲਏ ਨੇ ਉਹਨਾਂ ਨੂੰ ਪੰਜਾਬੀ ਬੋਲਣ ਖਾਤਰ ਬੜਾ ਕਹਿੰਦੇ ਨੇ ਕਿ ਤੁਸੀਂ ਪੰਜਾਬੀ ਬੋਲਿਆ ਕਰੋ, ਪੰਜਾਬੀ ਲਿਖਿਆ ਕਰੋ। ਪਰ ਜਦੋਂ ਸਕੂਲ ਸਿੱਖਿਆ ਬੋਰਡ ਪੰਜਾਬ ਦਾ ਜਿਹੜਾ ਚੇਅਰਮੈਨ, ਚੇਅਰਪਰਸਨ ਲਾਉਂਦੇ ਨੇ ਤਾਂ ਸਤਵੀਰ ਬੇਦੀ ਨੂੰ ਲਾਇਆ ਜਾਂਦਾ, ਤਾਂ ਉਹਨਾਂ ਤੋਂ ਪੰਜਾਬੀ ਦਾ ਪੇਪਰ ਲਿਆ ਸੀ ਮਾਨ ਸਾਹਿਬ ਨੇ?
ਦੇਖੋ, ਮੇਰੇ ਖਿਆਲ ਨਾਲ ਤਾਂ ਡਾਕਟਰ ਅਮਰਪਾਲ ਸਿੰਘ ਹੈ ਜੋ ਕੋਈ
ਪਹਿਲਾਂ ਲਾਇਆ ਸੀ ਜੀ।
ਓਕੇ, ਚਲੋ ਮੈਂ ਫਿਰ ਵੀ ਇੱਕ ਗੱਲ ਕਹਿਣਾ ਹੈ ਕਿ ਪੰਜਾਬੀ ਆਪਣੀ ਮਾਂ ਬੋਲੀ ਹੈ ਔਰ ਪੰਜਾਬੀ ਮਾਂ ਬੋਲੀ ਸਭ ਤੋਂ ਜ਼ਰੂਰੀ ਹੈ, ਸਭ ਤੋਂ ਉੱਤੇ ਹੈ।
ਜੀ। ਜੀ। ਜੀ।
ਇਹਦੇ ਨਾਲ ਬਾਕੀ ਬੋਲੀਆਂ ਸਿੱਖ ਲਓ, ਕੋਈ ਮਾੜੀ ਗੱਲ ਨਹੀਂ, ਪਰ ਲੇਕਿਨ ਸਭ ਤੋਂ ਵੱਡਾ ਰੁਤਬਾ ਮਾਂ ਬੋਲੀ ਦਾ ਹੀ ਹੁੰਦਾ ਹੈ ਔਰ ਮਾਂ ਬੋਲੀ ਸਭ ਤੋਂ ਜ਼ਰੂਰੀ ਹੈ।
ਜੀ। ਜੀ। ਜੀ।
ਠੀਕ ਹੈ, ਜੇ ਅੰਗਰੇਜ਼ੀ ਵੀ ਆਉਂਦੀ ਹੈ, ਨਾਲ ਸਪੈਨਿਸ਼ ਵੀ ਆਉਂਦੀ ਹੈ, ਨਾਲ ਦੋ ਬੋਲੀਆਂ ਹੋਰ ਆਉਂਦੀਆਂ।
ਪਰ ਬਾਦਲ ਸਾਹਿਬ, ਮਸਲਾ ਜਿਹੜਾ ਸੀਗਾ ਉਹ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਸੀਗਾ, ਜਿਹਨੂੰ ਪੰਜਾਬੀ ਆਧਾਰ ਬਣਾਉਂਦੇ ਨੇ, ਪੰਜਾਬ ਦਾ ਅਦਾਰਾ ਏ, ਉੱਥੇ ਕਿਸੇ ਗੈਰ ਪੰਜਾਬੀ ਨੂੰ ਲਾਉਣਾ ਕਿਤੇ ਨਾ ਕਿਤੇ ਸਵਾਲ ਤਾਂ ਖੜੇ ਹੋਣਗੇ ਜੀ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਵੈਸੇ ਤਾਂ ਡਾਕਟਰ ਅਮਰਪਾਲ ਸਿੰਘ ਹੁਣ ਲਾਏ ਹੋਏ ਆ ਚੇਅਰਮੈਨ, ਲੇਕਿਨ ਮੌਜੂਦਾ ਉਹੀ ਹੈ, ਲੇਕਿਨ ਮੈਂ ਫਿਰ ਵੀ ਇੱਕ ਗੱਲ ਤੁਹਾਨੂੰ ਦੱਸਦਾ ਕਿ ਜਿਹੜੇ ਅਦਾਰੇ ਦੇ ਵਿੱਚ ਲੱਖਾਂ ਕਰੋੜਾਂ ਪੰਜਾਬ ਦੇ ਬੱਚਿਆਂ ਦਾ ਭਵਿੱਖ ਛਿਪਿਆ ਹੋਵੇ, ਉੱਥੇ ਸਭ ਤੋਂ ਪਹਿਲਾਂ ਤਾਂ ਇਹ ਦੇਖਣਾ ਕਿ ਅਸੀਂ ਲਾਇਕ ਬੰਦਾ ਲਾ ਰਹੇ ਹਾਂ ਕਿ ਨਲਾਇਕ ਬੰਦਾ ਲਾ ਰਹੇ ਹਾਂ।
ਜੀ। ਜੀ ਜੀ ਜੀ, ਮੌਜੂਦਾ ਉਹ ਨੇ ਜੀ। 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 ਜੀ।
ਜੇ ਕੋਈ ਨਲਾਇਕ ਪੰਜਾਬੀ ਨੂੰ ਲਾ ਕੇ ਆਪਾਂ ਬੱਚਿਆਂ ਦਾ ਭਵਿੱਖ ਖਰਾਬ ਕਰ ਦਈਏ, ਇਸ ਤੋਂ ਚੰਗਾ ਹੈ ਕਿ ਕੋਈ ਪੜ੍ਹਿਆ ਲਿਖਿਆ ਲਾਇਕ ਆਦਮੀ ਆ ਕੇ ਪੰਜਾਬ ਦੇ ਬੱਚਿਆਂ ਦਾ ਭਵਿੱਖ ਸੁਧਾਰ ਦੇਵੇ।
ਪਰ ਬਾਦਲ ਸਾਹਿਬ, ਜਿਵੇਂ ਹੁਣ ਲਾਏ ਨੇ, ਚੇਅਰਮੈਨ ਲਾਏ ਨੇ, ਤਾਂ ਉਦੋਂ ਵੀ ਜਿਹੜਾ ਪੰਜਾਬ ਚੋਂ ਚੇਅਰਮੈਨ ਲਾ ਸਕਦੇ ਸੀ ਕਿ ਪੰਜਾਬ ਦੇ ਮੈਂ ਪਹਿਲਾਂ ਜਿਵੇਂ ਗੱਲ ਕੀਤੀ ਸੀ ਕਿ ਪੰਜਾਬ ਦੇ ਲੋਕ ਇਸ ਕਾਬਲ ਨਹੀਂ ਹੈਗੇ ਕਿ ਉਹਨਾਂ ਨੂੰ ਇਸ ਕੁਰਸੀ ਤੇ ਬਿਠਾਇਆ ਜਾਵੇ।
ਨਹੀਂ, ਪੰਜਾਬ ਦੇ ਲੋਕ ਬਹੁਤ
ਜਿਵੇਂ ਤੁਸੀਂ ਕਿਹਾ ਵੀ ਪੜ੍ਹੇ ਲਿਖੇ ਹੋਣੇ ਚਾਹੀਦੇ ਆ, ਕਿਸੇ ਜਿਹੜਾ ਪੰਜਾਬੀ ਆ ਜਿਹੜਾ ਉਹਨੂੰ ਨਾ ਜਿਹੜਾ ਇਹ ਪੂਰਾ ਵਿਭਾਗ ਫੜਾਇਆ ਜਾਵੇ ਜਿਹੜਾ ਸਾਂਭ ਨਹੀਂ ਸਕਦਾ, ਤਾਂ ਕੋਈ ਸਾਂਭਣ ਦੇ ਲਾਇਕ ਹੈ ਨਹੀਂ ਸੀ ਇਹ ਕੁਰਸੀ।
ਬਿਲਕੁਲ। ਨਹੀਂ, ਬਹੁਤ ਸਾਰੇ ਲਾਇਕ ਪੰਜਾਬੀ ਹੈ।
ਜੀ।
ਔਰ ਇਸ ਤੋਂ ਵੱਡੀ ਗੱਲ ਕੀ ਹੈ ਕਿ ਸਾਡੇ ਪੰਜਾਬੀ ਜਿਹੜੇ ਕੈਨੇਡਾ ਦੇ ਵਿੱਚ ਜਾ ਕੇ ਤੁਸੀਂ ਦੇਖੋ, ਉੱਥੇ ਜੇ ਚਾਰ ਮੰਤਰੀ ਬਣ ਸਕਦੇ ਹੈ ਤੇ ਫਿਰ ਪੰਜਾਬੀਆਂ ਨਾਲੋਂ ਲਾਇਕ ਕੌਣ ਹੈ?
ਜੀ। ਜੀ। ਜੀ।
ਸੋ ਜਿੱਥੇ ਜਿੱਥੇ ਪੰਜਾਬੀ ਜਾਂਦੇ ਆ, ਉਹ ਆਪਣਾ ਲੋਹਾ ਮਨਵਾਉਂਦੇ ਆ।
ਜੀ।
ਇਹੋ ਜੀ ਗੱਲ ਨਹੀਂ ਕਿ ਜਿੱਥੇ ਜਿੱਥੇ ਪੰਜਾਬੀਆਂ ਦਾ ਬਹੁਤ ਲਿਆਕਤ ਨਾਲ ਪੰਜਾਬੀ ਹੈ, ਲੇਕਿਨ ਮੈਂ ਗੱਲ ਕਰਦਾ ਰਵਾਇਤੀ ਸਰਕਾਰਾਂ ਦੀ।
ਜੀ।
ਜਿਹੜੀਆਂ ਰਵਾਇਤੀ ਸਰਕਾਰਾਂ ਰਹੀਆਂ, ਉਹਨਾਂ ਦੀ ਆਦਤ ਹੁੰਦੀ ਸੀ ਕਿ ਆਪਣੇ ਕਿਸੇ ਚੇਲੇ ਚਮਟੇ ਨੂੰ ਆਪਾਂ ਅੱਗੇ ਜਾ ਕੇ ਆਪਾਂ ਉਹਨਾਂ ਨੂੰ ਸਿਫਾਰਸ਼ੀ ਆਪਾਂ ਬਿਠਾ ਦਿੰਦੇ ਸੀ।
ਜੀ। ਜੀ। ਜੀ।
ਇੱਲ ਦਾ ਨਾਂ ਕੁੱਕੜ ਨਹੀਂ ਸੀ ਆਉਂਦਾ, ਸਿੱਖਿਆ ਮੰਤਰੀ ਨੂੰ ਦਸਤਖਤ ਕਰਨੇ ਨਹੀਂ ਸੀ ਆਉਂਦੇ, ਉਹ ਅੰਗੂਠਾ ਲਾ ਕੇ ਕੰਮ ਚਲਾਉਂਦੇ ਹੁੰਦੇ ਸੀ।
ਜੀ। ਜੀ।
ਇਹੋ ਜਿਹੇ ਲੋਕਾਂ ਦੀ ਥਾਂ ਤੇ ਮੈਂ ਸਮਝਦਾ ਪੜ੍ਹੇ ਲਿਖੇ ਲੋਕ ਹੋਣੇ ਸਭ ਤੋਂ ਜ਼ਰੂਰੀ ਹੈ ਔਰ ਸਭ ਤੋਂ ਵਧੀਆ ਜੇ ਪੰਜਾਬ ਤੋਂ ਹੀ ਲਾਇਕ ਲੋਕ ਲੱਗਣ ਤਾਂ ਉਹ ਸਭ ਤੋਂ ਵਧੀਆ।
ਜੀ। ਜੀ, ਜਿੱਦਾਂ ਤੁਸੀਂ ਬਾਦਲ ਸਾਹਿਬ, ਸਿਫਾਰਸ਼ੀਆਂ ਦੀ ਗੱਲ ਕੀਤੀ ਆ, ਜਿਨ੍ਹਾਂ ਨੂੰ ਜਿਹੜਾ ਇੰਡਸਟਰੀ ਡਿਵੈਲਪਮੈਂਟ ਦਾ ਅਹੁਦਾ ਦਿੱਤਾ, ਜਿਹੜਾ ਚੇਅਰਮੈਨ ਦਾ ਅਹੁਦਾ ਦਿੱਤਾ ਗਿਆ ਏ, ਉਹ ਵੀ ਐਮਪੀ ਸਾਹਿਬ ਦੇ ਪੀਏ ਸਾਹਿਬ ਨੇ। ਜੇ ਰੀਨਾ ਗੁਪਤਾ ਜੀ ਦੀ ਗੱਲ ਕਰੀਏ, ਜਿਨ੍ਹਾਂ ਨੂੰ ਪ੍ਰਦੂਸ਼ਣ ਕੰਟਰੋਲ ਬੋਰਡ ਦਿੱਤਾ ਗਿਆ, ਉਹ ਖੁਦ ਅਰਵਿੰਦ ਕੇਜਰੀਵਾਲ ਸਾਹਿਬ ਦੇ ਸਲਾਹਕਾਰ ਰਹੇ ਨੇ।
ਦੇਖੋ, ਮੈਂ ਦੱਸਦਾ ਹਾਂ ਕਿ 35 ਨਿਯੁਕਤੀਆਂ ਕੀਤੀਆਂ ਗਈਆਂ ਸੀ।
ਜੀ।
35 ਨਿਯੁਕਤੀਆਂ ਚੋਂ 33 ਨਿਯੁਕਤੀਆਂ ਪੰਜਾਬ ਤੋਂ ਹੀ ਕੀਤੀਆਂ ਗਈਆਂ।
ਜੀ।
ਇੱਕ ਨੈਸ਼ਨਲ ਪਾਰਟੀ ਨੇ ਦੋ ਨਿਯੁਕਤੀਆਂ ਜੇ ਬਾਹਰੋਂ ਕਰਤੀਆਂ, ਤਾਂ ਮੈਂ ਮਹਿਸੂਸ ਕਰਦਾ ਕਿ ਇਹ ਕੋਈ ਉਹ ਮਸਲਾ ਨਹੀਂ ਜਿਹਦੇ ਨਾਲ ਅਸਮਾਨ ਡਿੱਗ ਰਿਹਾ ਹੈ ਜਾਂ ਕੋਈ ਪੰਜਾਬੀਆਂ ਦੀ ਪੱਗ ਤੇ ਕੋਈ ਦਾਗ ਲੱਗ ਗਿਆ ਜਾਂ ਕੋਈ ਪੰਜਾਬ ਦੀ ਅਜ਼ਮਤ ਘਟ ਗਈ।
ਜੀ। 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 ਜੀ।
ਸੋ ਮੈਂ ਬੇਸਿਕਲੀ ਇਹ ਬੇਨਤੀ ਇਹੀ ਕਰਦਾ ਹਾਂ ਕਿ ਸਾਡੀ ਜਿਹੜੀ ਪਾਰਟੀ ਹੈ ਉਹ ਇਹੋ ਜਿਹੇ ਕੰਮ ਕਰ ਰਹੀ ਹੈ ਜਿਨ੍ਹਾਂ ਵਿੱਚ ਤੁਸੀਂ ਦੇਖੋ ਕਿ ਨਸ਼ੇ ਦੀ ਜੜ ਪੱਟਣ ਨੂੰ ਇੱਕ ਪ੍ਰੋਗਰਾਮ ਬਣਾਇਆ ਹੈ, ਸਿੱਖਿਆ ਨੂੰ ਇੱਕ ਪ੍ਰੋਗਰਾਮ ਬਣਾਇਆ ਹੈ, ਸਿਹਤ ਨੂੰ ਇੱਕ ਪ੍ਰੋਗਰਾਮ ਬਣਾਇਆ ਹੈ, ਜੋ ਕਿ ਪੰਜਾਬੀਆਂ ਦੇ ਵਾਸਤੇ ਅਤੀ ਜ਼ਰੂਰੀ ਨੇ।
ਜੀ। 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 ਜੀ।
ਪੰਜਾਬ ਦੀ ਅੱਜ ਕਿਸਾਨ ਨੀਤੀ ਜਿਹੜੀ ਕਿ ਕਦੇ ਬਣੀ ਨਹੀਂ, ਅੱਜ ਕਿਸਾਨ ਨੀਤੀ ਮੈਂ ਉਹ ਖਰੜਾ ਲੈ ਕੇ ਆਇਆ ਜਿਹੜਾ ਕਿ ਸਾਡੇ ਕਿਸਾਨ ਜਥੇਬੰਦੀਆਂ ਵਿੱਚ ਪਾਇਆ ਗਿਆ।
ਜੀ।
ਕਿਸਾਨ ਨੀਤੀ ਅਸੀਂ ਲਾਗੂ ਕਰਾਂਗੇ, ਕਿਸਾਨਾਂ ਦੀਆਂ ਪੈਨਸ਼ਨਾਂ ਲੱਗਣਗੀਆਂ। ਆਪਾਂ ਛੋਟੀ ਇਸ ਘਟਨਾ ਨੂੰ ਇੱਕ ਤਰੀਕੇ ਦੀ ਰੰਗਤ ਦੇ ਕੇ ਜੋ ਕਿ ਕਾਂਗਰਸ ਦੇ ਲੀਡਰ ਕਰਨਾ ਚਾਹੁੰਦੇ ਆ, ਉਸ ਪਾਰਟੀ ਦੇ ਲੀਡਰ, ਜਿਹੜੀ ਪਾਰਟੀ ਦੀ ਹਾਈ ਕਮਾਂਡ ਮਿਲਣ ਦਾ ਟਾਈਮ ਨਹੀਂ ਸੀ ਦਿੰਦੀ ਹੁੰਦੀ, ਜਿਹੜੀ ਪਾਰਟੀ ਦੇ ਪ੍ਰਧਾਨ ਸੋਨੀਆ ਗਾਂਧੀ ਜੀ ਪੰਜਾਬ ਦੇ ਮੁੱਖ ਮੰਤਰੀ ਨੂੰ ਦੋ ਲਾਈਨਾਂ ਲਿਖ ਕੇ ਅੱਧੇ ਕਾਰਜਕਾਲ ਦੇ ਦੌਰਾਨ ਹਟਾ ਦਿੰਦੇ ਨੇ, ਉਦੋਂ ਤਾਂ ਕੋਈ ਰੌਲਾ ਨਹੀਂ ਪਾਉਂਦਾ ਕਿ ਸੋਨੀਆ ਗਾਂਧੀ ਕੌਣ ਹੁੰਦੀ ਹੈ ਪੰਜਾਬ ਦਾ ਮੁੱਖ ਮੰਤਰੀ ਹਟਾਉਣ ਦਾ।
ਜੀ। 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 ਜੀ।
ਲੇਕਿਨ ਜਦੋਂ ਤੁਸੀਂ ਕੋਈ ਗੱਲ, ਆਪਾਂ ਇਸ ਗੱਲ ਨੂੰ ਇੱਕ ਅਲੱਗ ਤਰੀਕੇ ਨਾਲ ਪੇਸ਼ ਕਰਦੇ ਹਾਂ, ਮੈਂ ਸਮਝਦਾ ਇਹ ਪੰਜਾਬ ਦੇ ਹੀ ਹੱਕ 'ਚ ਨਹੀਂ, ਪੰਜਾਬ ਦੇ ਹਿੱਤ 'ਚ ਨਹੀਂ।